ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਆ ਯਾਰ ਕਹ ਲੈਣਾ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਐਮਪੀ ਆ ਫਰੀਦਕੋਟ ਤੋਂ ਉਹ ਕਿਤੇ ਹਰੀਨੋ ਪਿੰਡ ਗਿਆ ਕੋਟਕਪੂਰੇ ਕੋਲੇ ਆ ਜਿਹੜਾ ਫਰੀਦਕੋਟ ਕੋਲੇ ਉੱਥੇ ਪਿੰਡ ਗਿਆ ਤੇ ਉੱਥੇ ਕਿਤੇ ਫੋਟੋ ਖਿਚਾਈ ਹੋਣੀ ਪਤਾ ਨਹੀਂ ਗੁਰਪ੍ਰੀਤ ਸਿੰਘ ਹਰੀਨੋ ਨਾਲ ਬਾਦ ਦੇ ਵਿੱਚ ਉਹ ਮਾਫੀਆਂ ਮੰਗਦਾ ਪਿਆ ਇਹ ਵੀ ਕਹਿੰਦਾ ਵੀ ਉਹ ਅਮਰਪਾਲ ਦਾ ਵਿਰੋਧੀ ਆ ਹਰੀਨੋ ਵਾਲਾ ਤੇ ਮੇਰੀ ਹੁੰਦੇ ਨਾਲ ਫੋਟੋ ਆਈ ਆ ਤਾਂ ਮੈਂ ਸਾਰੀਆਂ ਸੰਗਤਾਂ ਤੋਂ ਮਾਫੀ ਮੰਗਦਾ ਕੱਲ ਮੈਂ ਕੱਲ ਹੀ ਸ਼ਾਇਦ ਵੇਖੀ ਜਾਂਦਾ ਸੀ ਮੈਂ ਠੀਕ ਆ ਨਾ ਭਾਈ ਸਰਬਜੀਤ ਸਿੰਘ ਖਾਲਸਾ ਯਾਰ ਇੱਕ ਸੂਝਵਾਨ ਆ ਐਮਪੀ ਆ ਯਾਰ ਬਹੁਤ ਵਧੀਆ ਪਤਾ ਉਹਨਾਂ ਨੂੰ ਸੱਚ ਝੂਠ ਦਾ ਯਾਰ ਸਾਰਾ ਹੈ ਪਰ ਜਿਹੜੀਆਂ ਵਿਰੋਧੀ ਧਿਰਾਂ ਨਾ ਉਹ ਬਹੁਤ ਚੀਕਾਂ ਮਾਰਦੀਆਂ ਬੜੀਆਂ ਚੀਕਾਂ ਮਾਰਦੀਆਂ ਉਹ ਬਲਿਓ ਤੁਹਾਡੇ ਪੱਲੇ ਚੀਕਾਂ ਰਹਿ ਜਾਣੀਆਂ ਜੇ ਕੁਛ ਨਹੀਂ ਤੁਸੀਂ ਕਰ ਸਕਦੇ ਤੁਹਾਨੂੰ ਦੱਸਦਾ ਜੇ ਕੁਛ ਨਹੀਂ ਤੁਸੀਂ ਕਰ ਸਕਦੇ ਕੁਛ ਵੀ ਤੁਸੀਂ ਨਹੀਂ ਕਰ ਸਕਦੇ ਠੀਕ ਆ ਨਾ ਜੋ ਮਰਜ਼ੀ ਤੁਸੀਂ ਜ਼ੋਰ ਆਪਣਾ ਲਾ ਲਓ ਜਿਵੇਂ ਮਰਜ਼ੀ ਲਾ ਲਓ ਤੁਸੀਂ ਜ਼ੋਰ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਜਿੰਦਾਬਾਦ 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 ਭਾਈ ਹਰਪ੍ਰੀਤ ਸਿੰਘ ਵੀ ਜਿੰਦਾਬਾਦ ਜਿੰਦਾਬਾਦ ਕੋਈ ਫਰਕ ਨਹੀਂ ਪੈਣਾ ਜੇ ਬਾਬਿਓ ਜਿੰਨਾ ਮਰਜੀ ਤੁਸੀਂ ਨਿੰਦ ਲਓ ਤੁਸੀਂ ਹੈ ਪਰ 1% ਦਾ ਫਰਕ ਨਹੀਂ ਪੈਣਾ ਭਾਈ ਸਾਹਿਬ ਨੂੰ ਠੀਕ ਹੈ ਨਾ ਜੋ ਮਰਜੀ ਤੁਸੀਂ ਕਹੀ ਚੱਲੋ ਅਕਾਲ ਆ ਭਾਈ ਸਰਬਜੀਤ ਸਿੰਘ ਖਾਲਸਾ ਨੇ ਬਿਆਨ ਦਿੱਤਾ ਨਾ ਉਹ ਤੁਸੀਂ ਆਪ ਹੀ ਸੁਣ ਲਿਆ ਹੋਣਾ ਹੁਣ ਤੁਹਾਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਠੀਕ ਹੈ ਨਾ ਉਹ ਆਂਦਾ ਜਿਹੜਾ ਅਮਰਤਪਾਲ ਦਾ ਵਿਰੋਧੀ ਆ ਸਾਡਾ ਕੁਝ ਨਹੀਂ ਲੱਗਦਾ ਹੁੰਦਾ ਜਿਵੇਂ ਉਹਦੇ ਨਾਲ ਫੋਟੋ ਕਰਾਈਆ ਤਾਂ ਹੋਈ ਆ ਤਾਂ ਮੈਂ ਤਾਂ ਪਤਾ ਨਹੀਂ ਤੇ ਮੈਂ ਮਾਫੀ ਮੰਗਦਾ ਸਾਰੀ ਸੰਗਤ ਕੋਲੋਂ ਸਾਰੀ ਸੰਗਤ ਕੋਲੋਂ ਮਾਫੀ ਮੰਗੀ ਉਹਨੇ ਸਾਰੀ ਸੰਗਤ ਕੋਲੋਂ ਭਾਈ ਸਰਬਜੀਤ ਸਿੰਘ ਖਾਲਸੇ ਨੇ ਆ ਕੱਲ ਮੈਂ ਵੀਡੀਓ ਵੇਂਦਾ ਪਿਆ ਸੀ ਹੈ ਕਰ ਦਿਓ ਬਾਬਿਓ ਸ਼ੇਅਰ ਨੱਪ ਕੇ ਅ ਕਮੈਂਟ ਨਹੀਂ ਬਾਬੇਓ ਸ਼ੋ ਹੋ ਰੇ ਤੁਹਾਡੇ ਯਾਰ ਕਮੈਂਟ ਇੱਕ ਮਿੰਟ ਕਮੈਂਟ ਅੱਗੇ ਵੀ ਨਹੀਂ ਸ਼ੋ ਹੋਏ ਜੇ ਹੁਣ ਮੈਂ ਇਹ ਗੱਲ ਕਹਿਦਾ ਅੱਛਾ ਆ ਗਿਆ ਭਾਈ ਕਮੈਂਟ ਅਨਮੋਲ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸ਼ੋਅ ਨਹੀਂ ਹੁੰਦੇ ਸੀ ਯਾਰ ਸ਼ੇਅਰ ਕਰ ਦਿਓ ਸਾਰੇ ਸਰਬਜੀਤ ਸਿੰਘ ਜੁੜਿਆ ਭਰਾ ਸਾਡਾ ਭਾਈ ਸਾਹਿਬ ਜਿੰਦਾਬਾਦ ਜਿੰਦਾਬਾਦ ਵੀ ਜਿੰਦਾਬਾਦ ਕਰਾ ਦਿਆ ਕਰੋ ਤੁਸੀਂ ਇੱਕਰੀ ਆਪਾਂ ਚੀਕਾਂ ਪਾਉਣੀਆਂ ਚੀਕਾਂ ਚੀਕਾਂ ਠੀਕ ਆ ਨਾ ਹਾਂ ਚੀਕਾਂ ਪਾਉਣੀਆਂ ਪੂਰੀਆਂ ਇਹ 5 ਲੱਖ ਵੋਟ ਤੇ ਜਿੱਤੇ ਅਗਲਾ 5 ਲੱਖ ਵੋਟ ਤੇ ਹਾਂਜੀ 1 ਐਮਪੀ ਬਣਿਆ ਸਰਕਾਰ ਤਾਂ ਵੀ ਨਹੀਂ ਛੱਡਦੀ ਤਾਂ ਵੀ ਜੇਲ੍ਹ ਦੇ ਵਿੱਚ ਹੀ ਸਟਿਆ ਕਹਿੰਦੇ ਨਾ ਤੂੰ ਡਿਬਰਵਾੜੀ ਗੰਗਲ ਵਾਲੀ ਜੇਲ੍ਹ 'ਚ ਹੀ ਰਹਿ ਤੂੰ ਕਸੂਰ ਪਤਾ ਕੀ ਆ ਉਹਨਾਂ ਦਾ ਅਸਲ 'ਚ ਕਸੂਰ ਕੀ ਆ ਅਸਲ 'ਚ ਕਸੂਰ ਮੈਨੂੰ ਪਤਾ ਬਈ ਭਾਈ ਸਾਹਿਬ ਦਾ ਕਸੂਰ ਕੀ ਆ ਅਸਲ ਦੇ ਵਿੱਚ ਮੈਨੂੰ ਤਾਂ ਕਸੂਰ ਦਾ ਪਤਾ ਅਸਲ ਦੇ ਵਿੱਚ ਕਸੂਰ ਹੁੰਦਾ ਇਹ ਆ ਵੀ ਉਹ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਬਸ ਨ ਧੜਕੋ ਕੇ ਨ ਧੜਕੋ ਕੇ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਸਿਰਫ ਇਹ ਉਹਨਾਂ ਦਾ ਇਹ ਕਸੂਰ ਆ ਤੇ ਨੌਜਵਾਨੀ ਨੂੰ ਉਹ ਨਾਲ ਲੈ ਕੇ ਤੁਰਦਾ ਹੁੰਦਾ ਇਹ ਕਸੂਰ ਆ ਬਸ ਹੋਰ ਕੋਈ ਕਸੂਰ ਨਹੀਂ ਠੀਕ ਆ ਨਾ ਹੋਰ 1% ਦਾ ਵੀ ਅਮਰਤਪਾਲ ਦੇ ਵਿੱਚ ਕਸੂਰ ਨਹੀਂ ਕਸੂਰ ਸਿਰਫ ਇਹਨਾਂ ਵੀ ਉਹ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ ਅਮਰਤ ਦੀ ਦਾਤ ਆ ਜਿਹੜੀ ਉਹ ਸਿਖਾਉਂਦਾ ਵੀ ਅਮਰਤ ਛਕੋ ਗੁਰੂ ਵਾਲੇ ਬਣੋ ਬਸ ਜਿਹੜੀਆਂ ਇਹ ਇਹ ਗੱਲਾਂ ਇਹ ਬਈ ਚੰਗੀਆਂ ਨਹੀਂ ਫਿਰ ਲੱਗਦੀਆਂ ਇਹਨਾਂ ਨੂੰ ਠੀਕ ਹੈ ਨਾ ਉਹਨਾਂ ਨੂੰ ਪਤਾ ਵੀ ਇਹਦਾ ਫਿਰ ਨੌਜਵਾਨੀ ਸਾਰੀ ਮਗਰ ਲਾਰੂ ਜੇ ਨੌਜਵਾਨੀ ਠੀਕ ਹੈ ਨਾ ਆਪਣੀ ਕੌਮ ਦੀ ਰੀੜ ਦੀ ਹੱਡੀ ਹੁੰਦਾ ਜਦੋਂ ਨੌਜਵਾਨੀ ਮਗਰ ਲੱਗੇ ਕਿ ਇਹ ਬੰਦੇ ਦੇ ਇਹਨਾਂ ਨੂੰ ਪਤਾ ਹੈ ਤਾਂ ਜਿਹੜਾ ਤਖਤਾ ਹੈ ਤਾਂ ਸਾਰਾ ਹੀ ਪਲਟਿਆ ਜਾਊ ਫੜੋ ਇਹਨੂੰ ਕਿਵੇਂ ਨਾ ਕਿਵੇਂ ਇਹਨੂੰ ਕਾਬੂ ਕਰੋ ਇਹਨੂੰ ਸਟੋ ਕਿਤੇ ਅੰਦਰ ਇਹਨੂੰ ਇਹ ਤਾਂ ਲੈ ਗਿਆ ਲੱਕੂ ਜੇ ਹੈ ਠੀਕ ਹੈ ਕਿ ਨਹੀਂ ਓ ਫਿਰ ਵੇਖੋ ਤੁਸੀਂ ਉਹ ਵੋਟਾਂ 'ਚ ਖਲੋ ਗਿਆ ਆਂਦਾ ਚਲੋ ਕੋਈ ਨਹੀਂ ਵੋਟਾਂ ਵਾਲਾ ਕੰਮ ਹੀ ਸਹੀ ਉਹ ਜੱਟ ਵੋਟਾਂ 'ਚ ਖਲੋ ਗਿਆ ਆ ਕੇ ਉਹ ਵੋਟਾਂ ਹੀ ਐਨੀਆਂ ਪੈ ਗਈਆਂ ਹਸਾਬ ਲਾ ਲਓ 2 5 ਲੱਖ ਦਾ ਵੋਟ ਮਿਲਦਾ ਕਿ 5.5 ਲੱਖ ਦਾ ਟੋਟਲ ਪੈ ਗਈਆਂ 2.5 ਲੱਖ ਵੋਟ ਤੇ ਵੱਧਦੇ ਉਹ ਜਿੱਤ ਵੀ ਗਿਆ ਉਹ ਸਾਰੇ ਨਾਲ ਵੱਧ ਵੋਟ ਤੇ ਸਾਰਿਆਂ ਨਾਲ ਵੱਧ ਵੋਟ ਲੈ ਕੇ ਉਹ ਜਿੱਤਿਆ ਪਰ ਫਰਕ ਕੋਈ ਨਹੀਂ ਪੈਣਾ ਜੇ ਜਟੋ ਠੀਕ ਆ ਕਿ ਨਹੀਂ ਬਸ ਵਿਰੋਧੀਆਂ ਤੁਸੀਂ ਚੀਕਾਂ ਮਾਰੋ ਜਿੰਨੀਆਂ ਮਰਜੀ ਤੁਸੀਂ ਕੁਝ ਨਹੀਂ ਕਰ ਸਕਦੇ ਠੀਕ ਆ ਨਾ ਪਿਛਲੇ ਤੁਸੀਂ 2 ਸਾਲਾਂ ਤੋਂ ਕੀ ਕਰ ਲਿਆ ਸਾਲ ਤੋਂ ਕਰ ਲਿਆ ਕੁਝ ਦੱਸੋ ਕੁਝ ਨਹੀਂ ਕੀਤਾ ਤੁਸੀਂ ਨੱਪ ਕੇ ਰੱਖੋ ਬਾਬਿਓ ਕਰ ਦੋ ਸ਼ੇਰ ਇੱਕ ਰੀ ਸਾਰੇ ਭਰਾ ਕਰ ਦੋ ਸ਼ੇਰ ਪਵਾ ਦੋ ਇੱਕ ਰੀ ਚੀਕਾਂ ਪੂਰੀਆਂ ਆਖੇ ਹਾਏ ਅਮਰਤਪਾਲ ਹਾਏ ਅਮਰਤਪਾਲ ਹਾਏ ਅਮਰਤਪਾਲ 24 ਘੰਟੇ ਅਮਰਤਪਾਲ ਦੇ ਸੁਹਣੇ ਹੋਏ ਪਤੰਦਰੋ 24 ਘੰਟੇ ਅਮਰਤਪਾਲ ਦੇ ਸੁਹਣੇ ਦੱਸੋ ਹਾਂ ਹੋਰ ਸਾਰੇ ਕੰਮ ਹੀ ਮੁੱਕ ਗਏ ਪਤੰਦਰੋ ਕਿੰਨਾ ਕੁਸ਼ ਆ ਹੋਰ ਹਾਂ ਔਰ ਜਿਨ੍ਹਾਂ ਨੇ ਬਿਆਦਮੀਆਂ ਕਰਵਾਈਆਂ ਔਰ ਜਿਨ੍ਹਾਂ ਨੇ ਬਿਆਦਮੀਆਂ ਕੀਤੀਆਂ ਗੁਰੂਗ੍ਰੰਥ ਸਾਹਿਬ ਦੀਆਂ ਸਰਸੇ ਵਾਲੇ ਨੇ ਕੀ ਕੁਛ ਕੀਤਾ ਹੈ ਪਤੰਦਰ ਨੂੰ ਤਿੰਨ ਮਹੀਨਿਆਂ ਮਗਰੋਂ 21 ਦਿਨਾਂ ਦੀ ਪ੍ਰੋਲ ਤੇ ਫਰਲੋ ਦੇ ਬਾਅਦ ਆ ਵਜਦਾ ਉਹ ਉਹਦੇ ਬਾਅਦ ਉਧਰ ਅਸੀਂ ਬੋਲਦੇ ਨਹੀਂ ਹੈ ਆਪਦੇ ਬੰਦੇ ਇਹਨੂੰ ਅਸੀਂ ਕੜੀਸੀ ਤਰੇ ਉਹਨੇ ਆਪਦੇ ਬੰਦਿਆਂ ਦੀ ਅਸੀਂ ਬੋਲੀ ਤਰੇ ਉਹਨੇ ਹਾ ਹਰਮਣ ਔਜਲੇ ਵਧੀਆ ਵਧੀਆ ਚੜਦੀਆਂ ਕਲਾ ਸਾਨੂੰ ਇਹ ਆ ਵੀ ਸਾਡਾ ਬੰਦਾ ਨਾ ਤਾਂ ਹੋ ਜੇ ਵੋਟਾਂ 'ਚ ਜਿੱਤ ਕਿਵੇਂ ਗਿਆ ਸਾਡਾ ਬੰਦਾ ਇਹ ਹਾਰਨਾ ਚਾਹੀਦਾ ਸੀ ਅਮਰਪਾਲ ਵੋਟਾਂ ਦੇ ਵਿੱਚ ਅਸਲ 'ਚ ਬਿਮਾਰੀ ਸਾਨੂੰ ਇਹ ਆ ਵੀ ਇਹ ਜਿੱਤ ਕਿਵੇਂ ਗਿਆ ਹਾਰਨਾ ਚਾਹੀਦਾ ਸੀ ਬਹੁਤੇ ਲੋਕਾਂ ਦੇ ਜਿਹੜੇ ਆ ਵਿਰੋਧੀ ਆ ਵੀ ਇਹ ਜਿੱਤੇ ਆ ਕਿਵੇਂ ਆ ਠੀਕ ਆ ਕਿ ਨਹੀਂ ਇਹ ਇਹ ਤਾਂ ਹਾਰਨਾ ਚਾਹੀਦਾ ਸੀ ਔਰ ਬਾਬਿਓ ਕੋਈ ਗੱਲ ਨਹੀਂ ਚੜਦੀ ਕਲਾ ਜਾਂ ਭਾਈ ਸਾਹਿਬ ਵੀ ਚੜਦੀ ਕਲਾ ਜਾਂ ਸਾਰੇ ਸਿੰਘ ਵੀ ਡਿਬਰੂਗੜ੍ਹ ਜੇਲ੍ਹ ਵਾਲੇ ਵੀ ਚੜਦੀ ਕਲਾ ਜਾਂ ਕੋਈ ਗੱਲ ਬਾਤ ਨਹੀਂ ਐਵੇਂ ਨਾ ਕਹੇ ਦੇ ਮਗਰ ਲੱਗਿਆ ਜੇ ਠੀਕ ਆ ਕਿ ਨਹੀਂ ਸਾਰੇ ਚੜਦੀਆਂ ਕਲਾ ਚ ਬਹੁਤ ਵਧੀਆ ਰ ਆ ਉੱਥੇ ਤੇ ਕੋਈ ਗੱਲ ਨਹੀਂ ਪਾਸ਼ਾ ਕਰੂ ਕਿਰਪਾ ਕੋ ਨਹੀਂ ਆਉਣਗੇ ਬਾਅਦ ਚ ਵੀ ਬਾਕੀ ਤੁਸੀਂ ਇੱਕ ਗੱਲ ਸੋਚੋ ਤੁਸੀਂ ਇੱਕ ਗੱਲ ਤਾਂ ਸੋਚਣੀ ਪੈਣੀ ਆ ਜਿਵੇਂ ਤੁਹਾਨੂੰ ਜਿਵੇਂ ਸੋਚਣੀ ਪੈਣੀ ਆ ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਬੰਦਾ ਇੱਕ ਮੈਂਬਰ ਪਾਰਲੀਮੈਂਟ ਬਣਿਆ ਹੋਵੇ ਤਾਂ ਉਹ ਬੰਦੇ ਨੂੰ ਫਿਰ ਵੀ ਨਹੀਂ ਬਾਹਰ ਕੱਢਦੇ ਅਗਲੇ ਇੱਕ ਐਮਪੀ ਬਣੇ ਬੰਦੇ ਨੂੰ ਵੀ ਐਮਪੀ ਬਣੇ ਬੰਦੇ ਨੂੰ ਨਹੀਂ ਬਾਹਰ ਹੋ ਜਾਂਦੇ ਕਹਿੰਦੇ ਨਾ ਤੈਨੂੰ ਅੰਦ